ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇੱਕ ਵਾਰ ਫਿਰ ਤੋਂ DIG ਹਰਚਰਨ ਸਿੰਘ ਭੁੱਲਰ ਦੀ ਮੋਹਾਲੀ ਅਦਾਲਤ ਦੇ ਵਿੱਚ ਪੇਸ਼ੀ ਸੀ। ਇਸ ਪੇਸ਼ੀ ਦੇ ਦੌਰਾਨ ਕੀ ਹੋਇਆ, ਇਹ ਗੱਲ ਸਾਂਝੀ ਕਰਿਓ। ਤੇ ਦੂਜਾ, ਪਤਾ ਲੱਗਿਆ ਕਿ CBI ਹੁਣ punjab ਦੇ 10 ਤੋਂ 15 IAS ਤੇ IPS ਅਧਿਕਾਰੀਆਂ ਤੇ ਸ਼ਿਕੰਜਾ ਕੱਸ ਸਕਦੀ ਆ, ਇਹਦੇ ਬਾਰੇ ਵੀ ਪੂਰੀ ਗੱਲ ਸਾਂਝੀ ਕਰਿਓ ਔਰ ਇਹਦੇ ਪਿੱਛੇ ਕੀ ਕਾਰਨ ਨੇ। ਤੇ ਇਹਦੇ ਨਾਲ ਨਾਲ ਜੇ ਅੱਜ ਬਿਕਰਮ ਮਜੀਠੀਏ ਦੀ ਜ਼ਮਾਨਤ ਤੇ ਸੁਣਵਾਈ ਸੀ, ਇਸ ਮਾਮਲੇ ਦੇ ਵਿੱਚ ਵੀ ਪੂਰੀ ਜਾਣਕਾਰੀ ਜਿਹੜੀ ਉਹ ਜ਼ਰੂਰ ਸਾਂਝੀ ਕਰਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਹਰਚਰਨ ਸਿੰਘ ਭੁੱਲਰ ਹੁਣਾਂ ਨੂੰ ਅੱਜ ਜਦੋਂ CBI ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਜਿਹੜੇ ਹਰਚਰਨ ਸਿੰਘ ਭੁੱਲਰ ਹੁਣਾਂ ਦੇ ਵਕੀਲ ਨੇ, ਉਹਨਾਂ ਨੇ ਗ੍ਰਿਫਤਾਰੀ ਦਾ ਹੀ ਵਿਰੋਧ ਕੀਤਾ ਹਰਚਰਨ ਸਿੰਘ ਭੁੱਲਰ ਦੀ। ਉਹਨਾਂ ਦਾ ਦਾਅਵਾ ਸੀ ਕਿ CBI ਨੇ ਕਾਨੂੰਨ ਤੋਂ ਪਰੇ ਜਾ ਕੇ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਕੀਤੀ ਹੈ। ਇੱਕ ਤਰੀਕੇ ਨਾਲ ਜਿਹੜੇ ਉਹਨਾਂ ਦੇ ਵਕੀਲ ਹੈ ਹਰਚਰਨ ਸਿੰਘ ਭੁੱਲਰ ਦੇ, ਉਹਨਾਂ ਦਾ ਦਾਅਵਾ ਸੀ ਕਿ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਗ੍ਰਿਫਤਾਰੀ ਹੈ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਜਿਹੜੀ CBI ਵੱਲੋਂ ਕੀਤੀ ਗਈ ਹੈ, ਉਹ ਇਲੀਗਲ ਹੈ। ਉਹ ਕਹਿੰਦੇ punjab 'ਚ ਦਾਖਲ ਨਹੀਂ ਹੋ ਸਕਦੀ CBI। ਉਹਨਾਂ ਨੇ ਕੁਝ ਕਾਗਜ਼ ਵੀ ਦਿਖਾਏ, ਡਾਕੂਮੈਂਟਸ ਵੀ ਦਿਖਾਏ, ਲੇਕਿਨ CBI ਦੇ ਵਕੀਲਾਂ ਨੇ ਤਰਕ ਦਿੱਤਾ ਕਿ ਅਗਰ ਕੋਈ ਕਰਪਸ਼ਨ ਕਰੇਗਾ ਔਰ ਸਟੇਟ ਦੀ ਵਿਜੀਲੈਂਸ ਬਿਊਰੋ ਕਾਰਵਾਈ ਨਹੀਂ ਕਰੇਗੀ ਔਰ ਅਗਰ CBI ਕੋਲੇ ਪੁਖਤਾ ਸਬੂਤ ਹੋਣਗੇ, ਕਿਉਂਕਿ CBI ਦਾ ਦਾਅਵਾ ਹੈ ਕਿ ਪਹਿਲਾਂ ਸਾਡੇ ਕੋਲ ਸ਼ਿਕਾਇਤ ਆਈ, ਫਿਰ ਅਸੀਂ ਉਸ ਸ਼ਿਕਾਇਤ ਨੂੰ ਵੈਰੀਫਾਈ ਕੀਤਾ। ਉਹ ਕਹਿੰਦੇ ਜਦੋਂ ਕੋਈ ਸ਼ਿਕਾਇਤ ਨੂੰ ਵੈਰੀਫਾਈ ਕੀਤਾ ਜਾਂਦਾ ਹੈ CBI ਵੱਲੋਂ ਤੇ ਫਿਰ ਉਹਦੀ ਕਾਰਵਾਈ ਹੈ ਜਿਹੜੀ ਕਿਤੇ ਵੀ ਕੀਤੀ ਜਾ ਸਕਦੀ ਹੈ। CBI ਵੱਲੋਂ ਇਹ ਤਰਕ ਦਿੱਤਾ ਗਿਆ। ਇਹਦਾ ਮਤਲਬ ਹੈ ਜਿਹੜੀ ਇਹ ਗਰਾਊਂਡ ਸੀ ਕਿ ਕੀ punjab ਦੇ ਵਿੱਚ CBI ਦਾਖਲ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਭਾਵੇਂ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਫੈਸਲਾ ਹੋਇਆ ਸੀ ਕਿ CBI ਬਿਨਾਂ ਪਰਮਿਸ਼ਨ punjab 'ਚ ਦਾਖਲ ਨਹੀਂ ਹੋ ਸਕਦੀ, ਪਰ CBI ਦਾ ਕਹਿਣਾ ਹੈ ਕਿ ਅਸੀਂ ਕਿਤੇ ਵੀ ਜਾ ਸਕਦੇ ਹਾਂ। ਸੋ ਇਹ ਮਾਮਲਾ ਕਾਨੂੰਨੀ ਵੀ ਹੈ, ਪਰ CBI ਦੀ ਅਦਾਲਤ ਦੇ ਵਿੱਚ ਇਸ ਗੱਲ ਤੇ ਕਿਸੇ ਤਰ੍ਹਾਂ ਦਾ ਅਦਾਲਤ ਨੇ ਕੋਈ ਆਪਣਾ ਪ੍ਰਤੀਕਰਮ ਨਹੀਂ ਦਿੱਤਾ। ਸੋ ਅਦਾਲਤ ਨੇ ਇਹ ਨਹੀਂ ਕਿਹਾ ਕਿ ਇਹ ਗ੍ਰਿਫਤਾਰੀ ਇਲੀਗਲ ਹੈ। ਹੁਣ ਹਰਚਰਨ ਸਿੰਘ ਭੁੱਲਰ ਦਾ 5 ਦਿਨਾਂ ਦਾ ਦੁਬਾਰਾ CBI ਦਾ ਰਿਮਾਂਡ ਮਿਲਿਆ ਔਰ ਉਂਝ 14 ਦਿਨ ਦੀ, ਕਿਉਂਕਿ CBI ਆਮ ਤੌਰ ਦੇ ਉੱਤੇ 14 ਦਿਨ ਦੇ, ਕੋਈ ਵੀ ਅਦਾਲਤ ਹੈ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਦੀ ਹੈ। ਕ੍ਰਿਸ਼ਨਾਨੂ ਹੈ ਜਿਹੜਾ ਕ੍ਰਿਸ਼ਨੂ ਸ਼ਾਰਦਾ, ਉਹਨੂੰ ਜੇਲ੍ਹ ਭੇਜ ਦਿੱਤਾ ਗਿਆ, ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ ਔਰ ਹਰਚਰਨ ਭੁੱਲਰ ਨੂੰ ਭੇਜ ਦਿੱਤਾ ਗਿਆ CBI ਕੋਲੇ ਅਗਲੇ 5 ਦਿਨਾਂ ਲਈ ਹੋਰ। ਹੁਣ CBI ਫੇਰ ਅਗਲੇ 5 ਦਿਨ ਹਰਚਰਨ ਸਿੰਘ ਭੁੱਲਰ ਕੋਲੋਂ ਹਿਰਾਸਤ ਦੇ ਵਿੱਚ ਪੁੱਛਗਿੱਛ ਕਰੇਗੀ ਗ੍ਰਿਫਤਾਰੀ ਬਾਰੇ।
ਜਿਹੜੀ ਗੱਲ ਚੱਲ ਰਹੀ ਸੀ, ਉਹ ਇੱਕ ਪਾਸੇ ਰਹਿ ਗਈ। ਹੁਣ ਸਵਾਲ ਜਿਹੜਾ ਬਹੁਤ ਵੱਡਾ ਇੱਕ ਖੜਾ ਹੋਇਆ, ਸੀਬੀਆਈ ਨੇ ਔਰ ਹਰਚਰਨ ਸਿੰਘ ਭੁੱਲਰ ਦੇ ਵਕੀਲਾਂ ਨੇ ਜਦੋਂ ਆਪਣੀਆਂ ਆਪਣੀਆਂ ਦਲੀਲਾਂ ਦਿੱਤੀਆਂ, ਇਹਨਾਂ ਦਲੀਲਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨਿਕਲੀਆਂ। ਹਰਚਰਨ ਸਿੰਘ ਭੁੱਲਰ ਦੇ ਵਕੀਲਾਂ ਦਾ ਤਰਜ਼ ਸੀ ਕਿ ਇੱਕ ਜੁਰਮ ਤੇ ਇੱਕ ਇਲਜ਼ਾਮ 'ਚ ਦੋ FIR ਦਰਜ ਨਹੀਂ ਹੋ ਸਕਦੇ। ਅਸਲ 'ਚ ਵਿਜੀਲੈਂਸ ਬਿਊਰੋ ਨੇ ਵੀ ਕੇਸ ਦਰਜ ਕੀਤਾ ਆਮਦਨ ਤੋਂ ਵੱਧ ਸਰੋਤਾਂ ਦਾ, ਸੀਬੀਆਈ ਨੇ ਵੀ ਕੀਤਾ। Punjab ਵਾਲੇ ਪਾਸੇ ਤਰਕ ਇਹ ਹੈ ਕਿ ਵਿਜੀਲੈਂਸ ਬਿਊਰੋ ਨੇ ਪਹਿਲਾਂ ਕੇਸ ਦਰਜ ਕਰ ਲਿਆ ਸੀ, ਇਸ ਕਰਕੇ ਸੀਬੀਆਈ ਨੂੰ ਕਰਨ ਦੀ ਲੋੜ ਨਹੀਂ ਸੀ। ਪਰ ਸਵਾਲ ਇਹ ਹੈ ਕਿ Punjab ਵਿਜੀਲੈਂਸ ਬਿਊਰੋ ਨੇ ਜਿਹੜਾ ਕੇਸ ਦਰਜ ਕੀਤਾ, ਜਦੋਂ ਹਰਚਰਨ ਸਿੰਘ ਭੁੱਲਰ ਪਹਿਲਾਂ ਹੀ ਸੀਬੀਆਈ ਦੀ ਹਿਰਾਸਤ 'ਚ ਹੈ, ਕਰਪਸ਼ਨ 'ਚ ਫੜਿਆ ਗਿਆ, ਐਨੇ ਨੋਟ ਉਹਦੇ ਘਰੋਂ ਮਿਲੇ ਨੇ, ਤੇ Punjab ਵਿਜੀਲੈਂਸ ਬਿਊਰੋ ਨੇ ਚੁੱਪ ਚਪੀਤੇ ਕੇਸ ਦਰਜ ਕੀਤਾ। Punjab ਵਿਜੀਲੈਂਸ ਬਿਊਰੋ ਨੇ ਜਿਹੜਾ ਕੇਸ ਦਰਜ ਕੀਤਾ, ਉਹਦੇ ਤੇ ਵੀ ਕਈ ਤਰ੍ਹਾਂ ਦੇ ਸ਼ੱਕ ਨੇ ਕਿ ਇਸ ਕਰਕੇ ਤਾਂ ਨਹੀਂ ਕੀਤਾ ਗਿਆ ਵੀ ਹਰਚਰਨ ਸਿੰਘ ਭੁੱਲਰ ਨੂੰ punjab police ਆਪਣੇ ਰਿਮਾਂਡ ਤੇ ਲਿਆਵੇ ਤੇ punjab police ਦੇ ਜਿਹੜੇ ਕੋਈ ਅਫਸਰ ਜਿਨ੍ਹਾਂ ਤੇ ਸ਼ੱਕ ਸ਼ੁੱਕ ਹੈ, ਉਹਨਾਂ ਨੂੰ ਬਚਾ ਲਿਆ ਜਾਵੇ। ਇਹ ਇਲਜ਼ਾਮ ਲੱਗਦੇ ਨੇ, ਇਹ ਸ਼ੱਕ ਖੜੇ ਹੁੰਦੇ ਨੇ, ਕਿਉਂਕਿ ਸੀਬੀਆਈ ਨੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਕੇਸ ਤਾਂ ਦਰਜ ਕਰ ਹੀ ਲਿਆ ਹਰਚਰਨ ਸਿੰਘ ਭੁੱਲਰ ਦੇ ਖਿਲਾਫ, ਪਰ ਕਹਿੰਦੇ ਵਿਜੀਲੈਂਸ ਨੇ ਸੀਬੀਆਈ ਦੀ FIR ਦਰਜ ਹੋਣ ਤੋਂ ਪਹਿਲਾਂ ਆਪਣੀ FIR ਦਰਜ ਕਰਤੀ ਸੀ। ਇਸ ਤਰ੍ਹਾਂ ਦੀਆਂ ਗੱਲਾਂ ਚਰਚਾ ਦੇ ਵਿੱਚ ਬਣੀਆਂ ਹੋਈਆਂ ਨੇ, ਜਿਹੜੀਆਂ ਬੜੀਆਂ ਹੈਰਾਨੀਜਨਕ ਨੇ। ਹੁਣ ਸਵਾਲ ਇਹ ਹੈ ਮਨਦੀਪ ਜੀ ਕਿ ਸੀਬੀਆਈ ਕਹਿੰਦੀ ਕਿ ਅਸੀਂ ਇਹ ਜਾਂਚ ਵੀ ਕਰ ਰਹੇ ਹਾਂ ਕਿ ਜਦੋਂ ਕਿਸੇ ਦੂਸਰੇ ਜ਼ਿਲ੍ਹੇ 'ਚ ਸੀ ਹਰਚਰਨ ਸਿੰਘ ਭੁੱਲਰ, ਉਦੋਂ ਉਹਦੀ ਤਨਖਾਹ ਕਿੰਨੀ ਸੀ ਤੇ ਅੱਜ ਉਹਦੀ ਤਨਖਾਹ ਕਿੰਨੀ ਹੈ, ਤੇ ਜਦੋਂ ਉਹਦੀ ਤਨਖਾਹ ਘੱਟ ਸੀ ਕਿਸੇ ਦੂਜੇ ਜ਼ਿਲ੍ਹੇ 'ਚ, ਉਦੋਂ ਉਹਦੀ ਪ੍ਰਾਪਰਟੀ ਕਿੰਨੀ ਸੀ ਤੇ ਅੱਜ ਉਹਦੀ ਪ੍ਰਾਪਰਟੀ ਕਿੰਨੀ ਹੈ। ਸੀਬੀਆਈ ਅਸਲ ਦੇ ਵਿੱਚ ਹਰਚਰਨ ਸਿੰਘ ਭੁੱਲਰ ਦੀਆਂ ਪ੍ਰਾਪਰਟੀਆਂ ਜਿਹੜੀਆਂ ਬਣੀਆਂ ਨੇ, ਕਿੰਨੀਆਂ ਜੱਦੀ ਨੇ, ਕਿੰਨੀਆਂ ਪੁਰਾਣੀਆਂ ਨੇ, ਕਿੰਨੀਆਂ ਨਵੀਆਂ ਨੇ, ਉਹ ਪੈਸਾ ਕਿੱਥੋਂ ਆਇਆ, ਉਹਦੀ ਜਾਂਚ ਕਰ ਰਹੀ ਹੈ। ਔਰ ਅਗਸਤ ਔਰ ਸਤੰਬਰ ਮਹੀਨੇ ਹਰਚਰਨ ਸਿੰਘ ਭੁੱਲਰ ਦੇ ਖਾਤੇ ਦੇ ਵਿੱਚ 32 ਲੱਖ ਰੁਪਏ ਆਏ। ਸੀਬੀਆਈ ਕਹਿੰਦੀ ਉਹਦੀ ਸੈਲਰੀ, ਉਹਦੀ ਤਨਖਾਹ ਦਾ ਪੈਸਾ ਤਾਂ ਹੈ ਨਹੀਂ, ਉਹਦੀ ਤਨਖਾਹ ਤਾਂ ਇੰਨੀ ਹੈ ਨਹੀਂ, ਫਿਰ ਇਹ 32 ਲੱਖ ਰੁਪਇਆ ਕਿੱਥੋਂ ਆਇਆ? ਸੀਬੀਆਈ ਕਹਿੰਦੀ ਅਸੀਂ ਉਸ 32 ਲੱਖ ਰੁਪਏ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਹਾਂ। ਹਾਲਾਂਕਿ ਇਸ ਤੋਂ ਇਲਾਵਾ ਜਿਹੜੀ ਜਾਂਚ ਹੈ ਉਹ ਬਹੁਤ ਸਾਰੇ ਐਂਗਲਾਂ ਦੇ ਉੱਤੋਂ ਅੱਗੇ ਵਧ ਰਹੀ ਹੈ। 7 ਕਰੋੜ ਤੋਂ ਵੱਧ ਪੈਸਾ ਉਹਦੇ ਘਰੋਂ ਮਿਲਿਆ ਕੈਸ਼, 2.5 ਕਰੋੜ ਦੇ ਕਰੀਬ ਕਹਿੰਦੇ ਸੋਨਾ, ਗਹਿਣਾ ਗੱਟਾ, ਪ੍ਰਾਪਰਟੀਆਂ ਦੇ ਕਾਗਜ਼। ਹੁਣ ਜਿਹੜੀ ਅਸਲ ਗੱਲ ਜਿਹਦੇ ਨਾਲ Punjab ਦੇ ਵਿੱਚ ਸਿਆਸੀ ਤੂਫਾਨ ਮੱਚਿਆ ਪਿਆ, ਸਰਕਾਰ ਤੋਂ ਲੈ ਕੇ Punjab ਦੇ ਵੱਡੇ ਵੱਡੇ IAS ਅਫਸਰ ਔਰ IPS ਅਫਸਰ, ਪੁਲਿਸ ਅਫਸਰ ਔਰ ਪ੍ਰਸ਼ਾਸਨਿਕ ਅਫਸਰ ਦੂਸਰੇ, ਉਹ ਚਿੰਤਿਤ ਨੇ ਇਸ ਗੱਲ ਤੋਂ ਕਿਉਂਕਿ ਸੀਬੀਆਈ ਦਾ ਇਹ ਸੂਤਰਾਂ ਦਾ ਇਹ ਦਾਅਵਾ ਹੈ, ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਰਿਪੋਰਟਾਂ ਵੀ ਆਈਆਂ ਨੇ ਕਿ 10 ਆਈਪੀਐਸ ਦੇ ਕਰੀਬ ਔਰ 4 ਆਈਏਐਸ ਅਫਸਰ, ਸੀਬੀਆਈ ਕੋਲੇ ਇਹ 14 ਨਾਮ ਜਿਹੜੇ ਨੇ ਉਹ ਨਿਕਲੇ ਨੇ ਵੱਖ-ਵੱਖ ਤਰ੍ਹਾਂ ਦੀ ਜਾਂਚ ਤੋਂ। ਔਰ ਉਹ 14 ਨਾਮ ਨੇ ਜਿਹੜੇ, ਉਹਨਾਂ ਦੇ ਵਿੱਚੋਂ ਕਈਆਂ ਨੇ ਜਿਹੜੀਆਂ ਪ੍ਰਾਪਰਟੀਆਂ ਖਰੀਦੀਆਂ ਨੇ, ਕੀ ਉਹ ਪ੍ਰਾਪਰਟੀਆਂ ਰਿਸ਼ਵਤ ਦੇ ਪੈਸੇ, ਲੁੱਟ ਦੇ ਪੈਸੇ, ਚੋਰੀ ਚਕਾਰੀ ਦੇ ਪੈਸੇ, ਕਰਪਸ਼ਨ ਦੇ ਪੈਸੇ, ਉਹਦੇ ਨਾਲ ਬਣਾਈਆਂ ਗਈਆਂ ਨੇ? ਭਾਵ ਕੀ ਪੰਜਾਬ ਦੇ ਵੱਡੇ ਵੱਡੇ 10 ਤੋਂ 14 ਅਫਸਰਾਂ ਨੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ, ਕਿਉਂਕਿ ਮੋਹਾਲੀ, ਚੰਡੀਗੜ੍ਹ ਦੇ ਆਲੇ ਦੁਆਲੇ ਬਹੁਤ ਅਫਸਰਾਂ ਨੇ ਜ਼ਮੀਨ ਜਾਇਦਾਦ ਬਣਾਈ ਹੈ। ਹੁਣ ਉਹ ਬਲੈਕ ਮਨੀ ਨੂੰ ਵਾਈਟ ਮਨੀ 'ਚ ਤਬਦੀਲ ਕਰਨ ਲਈ ਪ੍ਰਾਪਰਟੀਆਂ 'ਚ ਇਨਵੈਸਟ ਕੀਤਾ ਗਿਆ। ਇਕੱਲੇ ਮੋਹਾਲੀ, ਚੰਡੀਗੜ੍ਹ ਆਲੇ ਦੁਆਲੇ ਨਹੀਂ, Punjab ਦੇ ਹੋਰ ਜ਼ਿਲ੍ਹਿਆਂ 'ਚ ਵੀ ਪੈਸਾ ਅਫਸਰਾਂ ਨੇ ਇਨਵੈਸਟ ਕੀਤਾ ਪ੍ਰਾਪਰਟੀ 'ਚ। ਹੁਣ ਜਿਹੜਾ ਅਫਸਰਾਂ ਨੇ ਪ੍ਰਾਪਰਟੀ 'ਚ ਪੈਸਾ ਇਨਵੈਸਟ ਕੀਤਾ ਹੈ, ਕੀ ਉਹ ਬਲੈਕ ਮਨੀ ਨੂੰ ਵਾਈਟ ਮਨੀ ਬਣਾਉਣ ਦੇ ਇਰਾਦੇ ਨਾਲ ਤਾਂ ਨਹੀਂ ਕੀਤਾ ਗਿਆ, ਜਾਂ ਉਹ ਸੱਚਮੁੱਚ ਬਲੈਕ ਮਨੀ ਹੀ ਸੀ ਜਿਹਦੇ ਨਾਲ ਉਹਨਾਂ ਨੇ ਜ਼ਮੀਨ ਜਾਇਦਾਦਾਂ ਖਰੀਦੀਆਂ? ਤੁਹਾਨੂੰ ਯਾਦ ਹੋਣਾ ਪਟਿਆਲੇ ਦਾ ਇੱਕ ਪ੍ਰਾਪਰਟੀ ਡੀਲਰ, ਉਹਦੇ ਸੀਬੀਆਈ ਨੇ ਛਾਪੇਮਾਰੀ ਵੀ ਕੀਤੀ ਸੀ, ਉਹਦੇ ਘਰ ਵੀ ਗਈ ਸੀ ਸੀਬੀਆਈ। ਹੁਣ ਸੀਬੀਆਈ ਉਹਨਾਂ 10 ਤੋਂ 14 ਅਫਸਰਾਂ ਦੇ ਮਾਮਲੇ ਦੇ ਵਿੱਚ ਚੁੱਪ ਚਪੀਤੇ ਬੜੀ ਤੇਜ਼ੀ ਦੇ ਨਾਲ ਜਾਂਚ ਕਰ ਰਹੀ ਹੈ ਔਰ ਜਿਸ ਤਰ੍ਹਾਂ ਦੀ ਸੂਹ ਮਿਲੀ ਹੈ ਸੀਬੀਆਈ ਨੂੰ, ਉਹਦੇ ਤੋਂ ਮਨਦੀਪ ਜੀ ਇਹ ਅੰਦਾਜ਼ਾ ਲੱਗ ਸਕਦਾ ਹੈ ਕਿ ਅਗਲੇ ਹਫਤੇ 10 ਦਿਨਾਂ ਦੇ ਵਿੱਚ ਵਿੱਚ ਜਦੋਂ ਸੀਬੀਆਈ ਹੋਰ ਕਿਸੇ ਠੋਸ ਪੁਖਤਾ ਜਾਣਕਾਰੀ ਤੇ ਪਹੁੰਚੇਗੀ, ਵੈਸੇ ਤਾਂ ਕਿਉਂਕਿ 5 ਦਿਨਾਂ ਲਈ ਹਰਚਰਨ ਸਿੰਘ ਭੁੱਲਰ ਸੀਬੀਆਈ ਕੋਲੇ ਹੀ ਹੈ, ਕ੍ਰਿਸ਼ਾਨੂ ਸ਼ਾਰਦਾ ਦੇ ਆਹਮਣੇ ਸਾਹਮਣੇ ਬਿਠਾ ਕੇ ਤਾਂ ਪੁੱਛਗਿੱਛ ਕਰ ਲਈ, ਉਹਦੇ ਵੀ ਕਹਿੰਦੇ ਕਈ ਨਾਮ ਉਹਨੇ ਵੀ ਦੱਸੇ, ਕਈ ਨਾਮ ਹਰਚਰਨ ਸਿੰਘ ਭੁੱਲਰ ਤੋਂ ਵੀ ਪਤਾ ਲੱਗੇ ਹੋਣੇ ਨੇ। ਹੁਣ ਅਗਲੇ ਦਿਨਾਂ 'ਚ Punjab ਦੇ ਕੁਝ ਅਫਸਰਾਂ ਤੇ, ਕਿਉਂਕਿ ਹੁਣ ਤਾਂ ਅਦਾਲਤ 'ਚ ਸੀਬੀਆਈ ਨੇ ਕਹਿ ਹੀ ਦਿੱਤਾ ਕਿ ਜੇ ਸਾਡੇ ਕੋਲੇ ਪੁਖਤਾ ਜਾਣਕਾਰੀ ਹੋਵੇ ਕਰਪਸ਼ਨ ਦੀ, ਸਾਡੇ ਕੋਲੇ ਸਬੂਤ ਹੋਣ, ਅਸੀਂ ਆਪਣੀ ਇਨਫੋਰਮੇਸ਼ਨ ਵੈਰੀਫਾਈ ਕਰਦੇ ਹਾਂ ਤੇ ਸਾਨੂੰ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੈ। ਇਹ ਗੱਲ ਤੈਅ ਹੋ ਗਈ ਕਿ ਹੁਣ 10 ਤੋਂ 14 ਅਫਸਰ ਨੇ ਜਿਹੜੇ ਵੱਖ-ਵੱਖ, ਜਿਨ੍ਹਾਂ ਦੇ ਨਾਮ ਸੁਰਖੀਆਂ 'ਚ ਨੇ ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚੋਂ ਕਈ ਬੜੀਆਂ ਮਲਾਈਦਾਰ ਅਹੁਦਿਆਂ ਦੇ ਉੱਤੇ ਬੈਠੇ ਨੇ, ਸੋ ਉਹਨਾਂ ਤੇ ਛਾਪੇ ਵੱਜ ਸਕਦੇ ਨੇ ਅਗਲੇ ਕੁਝ ਦਿਨਾਂ ਦੇ ਵਿੱਚ। ਸੀਬੀਆਈ ਅਗਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਤੇ ਛਾਪੇਮਾਰੀ ਵੀ ਕਰ ਸਕਦੀ ਹੈ ਜਾਂ ਉਹਨਾਂ ਅਫਸਰਾਂ ਨੂੰ ਪੁੱਛਗਿੱਛ ਲਈ ਵੀ ਸੱਦ ਸਕਦੀ ਹੈ। ਸੋ Punjab ਦੇ ਬਹੁਤ ਸਾਰੇ ਪੁਲਿਸ ਅਫਸਰ ਔਰ ਕੁਝ ਪ੍ਰਸ਼ਾਸਨਿਕ ਅਫਸਰ, ਉਹਨਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ ਔਰ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੀਬੀਆਈ ਦੇ ਸ਼ਿਕੰਜੇ 'ਚ ਫਸ ਸਕਦੇ ਨੇ। ਔਰ ਜਿਸ ਤਰ੍ਹਾਂ ਦੀ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਦਿੱਲੀ 'ਚ ਵੀ ਅਸੀਂ ਵੇਖਿਆ, ਜਿਸ ਤਰ੍ਹਾਂ ਦੀ ਸਿਆਸੀ ਲੜਾਈ ਲੜੀ ਹੈ ਮਨਦੀਪ ਜੀ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਨਾਲ, ਉਹਦੇ ਵਿੱਚ ਕਈ ਵਾਰੀ ਜਿਹੜੇ ਕਰਪਟ ਅਫਸਰ ਨੇ ਉਹ ਸ਼ਿਕੰਜੇ 'ਚ ਫਸਦੇ ਰਹੇ ਨੇ। ਤੇ ਮੈਨੂੰ ਇਹ ਲੱਗਦਾ ਕਿ ਹੁਣ ਪੰਜਾਬ ਦੀਆਂ ਏਜੰਸੀਆਂ ਔਰ ਦਿੱਲੀ ਦੀਆਂ ਕੇਂਦਰੀ ਏਜੰਸੀਆਂ ਔਰ ਸਰਕਾਰਾਂ, ਕੇਂਦਰ ਸਰਕਾਰ ਔਰ punjab ਦੀ ਸਰਕਾਰ, ਇਹਨਾਂ ਦੋਨਾਂ ਦੀ ਜਿਹੜੀ ਸਿਆਸੀ ਲੜਾਈ ਹੈ ਉਹਦੇ ਵਿੱਚ ਜਿਹੜੇ ਕਰਪਟ ਅਫਸਰ ਨੇ ਉਹ ਫਸ ਸਕਦੇ ਨੇ। ਸੋ ਆਉਂਦੇ ਦਿਨਾਂ 'ਚ ਜਿਹੜੇ punjab ਦੇ ਕਰਪਟ ਅਫਸਰ ਨੇ ਉਹ ਸੀਬੀਆਈ ਦੀ ਰਡਾਰ ਤੇ ਨੇ ਕਿਤੇ ਨਾ ਕਿਤੇ, ਔਰ ਇਹ ਨਵੀਂ ਤਰ੍ਹਾਂ ਦਾ ਸਾਨੂੰ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹਦੀ ਮੁਹਿੰਮ ਕਰਪਸ਼ਨ ਦੇ ਖਿਲਾਫ ਦੇਖਣ ਨੂੰ ਮਿਲ ਸਕਦੀ ਹੈ। ਹੁਣ punjab ਵਾਲਿਆਂ ਨੇ ਤਾਂ ਕਰਪਸ਼ਨ ਦੇ ਖਿਲਾਫ ਬਹੁਤ ਵੱਡੇ ਅੰਦੋਲਨ ਚਲਾਏ ਨੇ। ਇਹਨਾਂ ਨੇ ਤਾਂ ਭ੍ਰਿਸ਼ਟਾਚਾਰ ਰੋਕਣ ਦੇ ਲਈ ਉਹ ਇੱਕ ਨੰਬਰ, ਬਹੁਤ ਸਾਰੇ ਬੋਰਡ ਬੂਰਡ ਲੱਗੇ ਹੋਏ ਨੇ punjab 'ਚ, ਉਹਨਾਂ ਤੇ ਨੰਬਰ ਵੀ ਛਾਪਿਆ ਸੀ, ਇਸ਼ਤਿਹਾਰ ਛਾਪੇ ਸੀ ਵੀ ਅਸੀਂ ਇੰਨੇ ਬੰਦੇ ਫੜ ਲਏ ਜੀ। ਮੇਰਾ ਖਿਆਲ ਉਹ 10-12 ਹਜ਼ਾਰ ਤੋਂ ਵੱਧ ਬੰਦੇ ਫੜ ਲਏ ਵੱਖ-ਵੱਖ ਤਰ੍ਹਾਂ ਦੀ ਕਰਪਸ਼ਨ ਦੇ। 10-12 ਹਜ਼ਾਰ ਮੈਂ ਸ਼ਾਇਦ ਜ਼ਿਆਦਾ ਕਹਿ ਗਿਆ, ਸ਼ਾਇਦ ਘੱਟ ਲਿਖੇ ਗਏ ਸੀ। ਹਾਂ ਚਲੋ ਜਿੰਨੇ ਵੀ ਸੀ, 1200 ਤੋਂ 1500 ਵੀ ਹੋ ਸਕਦੇ ਆ, ਪਰ ਉਹ ਇਸ਼ਤਿਹਾਰਾਂ ਤੇ ਇਹ ਲਿਖਦੇ ਨੇ ਕਿ ਅਸੀਂ ਇੰਨੇ ਬੰਦੇ ਫੜ ਲਏ ਕਰਪਸ਼ਨ 'ਚ punjab 'ਚ। ਹੁਣ punjab ਸਰਕਾਰ ਦੀ ਕਰਪਸ਼ਨ ਦੇ ਅਗੇਂਸਟ, ਕਰਪਸ਼ਨ ਦੇ ਖਿਲਾਫ ਇੱਕ ਮੁਹਿੰਮ ਸੀ। ਹੁਣ ਮਨਦੀਪ ਜੀ ਆਪਾਂ ਨੂੰ ਦਿਖੂਗੀ ਕੇਂਦਰ ਸਰਕਾਰ ਦੀ ਕਰਪਸ਼ਨ ਦੇ ਅਗੇਂਸਟ ਮੁਹਿੰਮ, ਔਰ ਉਹਦੇ 'ਚ punjab ਦੇ ਵੱਡੇ ਅਫਸਰ ਨਿਸ਼ਾਨੇ ਤੇ ਰਹਿਣਗੇ। ਇਹ ਬੜਾ ਦਿਲਚਸਪ ਹੋਏਗਾ ਦੇਖਣਾ, ਔਰ ਇਹ ਬਹੁਤ ਹੀ ਮਹੱਤਵਪੂਰਨ ਵੀ ਰਹੇਗਾ ਕਿ ਅਗਲੇ ਦਿਨਾਂ 'ਚ ਹੁਣ punjab ਸਰਕਾਰ ਕੀ ਕਰਦੀ ਹੈ। Punjab ਸਰਕਾਰ ਕੋਲੇ ਅਗਰ ਨਾਮ ਪਹੁੰਚ ਗਏ, ਅਗਰ punjab ਸਰਕਾਰ ਨੂੰ ਵੀ ਸ਼ੱਕ ਹੋ ਗਿਆ ਕਿ ਇਹ ਅਫਸਰ ਕਰਪਟ ਨੇ, ਤੇ ਕੀ punjab ਸਰਕਾਰ ਵੀ ਉਹਨਾਂ ਨੂੰ ਖੁੱਡੇ ਲਾਈਨ ਲਾ ਸਕਦੀ ਹੈ ਆਉਂਦੇ ਦਿਨਾਂ ਦੇ ਵਿੱਚ ਵੀ ਇਸ ਤੋਂ ਪਹਿਲਾਂ ਕਿ ਸੀਬੀਆਈ ਦੀ ਛਾਪੇਮਾਰੀ ਹੋਵੇ ਆਪਾਂ ਇਹਨਾਂ ਨੂੰ ਖੂੰਜੇ ਖਾਂਜੇ ਲਾ ਦਈਏ, ਕਿਤੇ ਹਲਕੀਆਂ ਹਲਕੀਆਂ ਪੋਸਟਾਂ ਤੇ ਦੇ ਦਈਏ। ਸੋ ਇਸ ਕਰਕੇ ਵੱਡਾ ਪ੍ਰਸ਼ਾਸਨਿਕ ਫੇਰ ਬਦਲ ਦਾ ਖਤਰਾ ਵੀ ਮੈਨੂੰ punjab 'ਚ ਨਜ਼ਰ ਆਉਂਦਾ। ਔਰ ਜਿਹੜਾ ਬਿਕਰਮ ਸਿੰਘ ਮਜੀਠੀਆ ਦੀ ਗੱਲ ਹੈ, ਅੱਜ ਫੇਰ punjab ਤੇ haryana ਹਾਈ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਸੁਣਵਾਈ ਹੋਈ ਹੈ, ਔਰ ਸਾਨੂੰ ਪਤਾ ਹੈ ਕਿ ਕੱਲ ਫੇਰ ਸੁਣਵਾਈ ਹੋਣੀ ਹੈ। ਸੋ ਜਿਹੜੀ ਕੱਲ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਸੁਣਵਾਈ ਹੋਣੀ ਹੈ, ਅਗਰ ਕਿਤੇ ਕੱਲ ਬਿਕਰਮ ਮਜੀਠੀਆ ਦੀ ਜ਼ਮਾਨਤ ਤੇ ਕੱਲ ਫੈਸਲਾ ਆ ਗਿਆ ਮਨਦੀਪ ਜੀ, ਅਗਰ ਕਿਤੇ ਕੱਲ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਗਈ, ਤੇ ਸਾਨੂੰ ਬਿਕਰਮ ਮਜੀਠੀਆ ਵੀ ਫੇਰ ਸਿੱਧਾ ਨਜ਼ਰ ਆਏਗਾ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਕਰਦਾ, ਕਿਉਂਕਿ ਕੱਲ ਹੈ 7 ਨਵੰਬਰ ਔਰ 11 ਨਵੰਬਰ ਨੂੰ ਚੋਣਾਂ ਨੇ।
9 ਨਵੰਬਰ ਨੂੰ ਸ਼ਾਮ ਨੂੰ 5 ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ। ਕੱਲ 7 ਨਵੰਬਰ ਹੈ, 7, 8, 9, ਫਿਰ 3 ਦਿਨ ਸਾਨੂੰ ਬਿਕਰਮ ਸਿੰਘ ਮਜੀਠੀਆ ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਲਈ ਪ੍ਰਚਾਰ ਕਰਦਾ ਨਜ਼ਰ ਆ ਸਕਦਾ ਹੈ। ਇਹ ਬਹੁਤ ਮਹੱਤਵਪੂਰਨ ਹੋਏਗਾ ਕੱਲ ਦਾ ਦਿਨ। ਔਰ ਅੱਜ ਵੀ ਬੜੀ ਜੰਮ ਕੇ ਬਹਿਸ ਹੋਈ, ਦੋਨਾਂ ਧਿਰਾਂ ਨੇ ਆਪਣੀਆਂ ਆਪਣੀਆਂ ਦਲੀਲਾਂ ਰੱਖੀਆਂ ਅਦਾਲਤੀ ਕਾਰਵਾਈ ਦੇ ਦੌਰਾਨ, ਭਾਵੇਂ ਲਿਖਤੀ ਰੂਪ ਦੇ ਵਿੱਚ ਰੱਖੀਆਂ, ਭਾਵੇਂ ਬੋਲ ਕੇ ਰੱਖੀਆਂ, ਪਰ ਆਪਣੇ ਆਪਣੇ ਜਿਹੜੇ ਉਹਨਾਂ ਦੀਆਂ ਦਲੀਲਾਂ ਨੇ ਉਹ ਅਦਾਲਤ ਦੇ ਵਿੱਚ ਪਹੁੰਚੀਆਂ ਨੇ। ਸੋ ਕੱਲ ਦਾ ਦਿਨ ਬਿਕਰਮ ਮਜੀਠੀਆ ਦੇ ਪੱਖੋਂ ਬਹੁਤ ਮਹੱਤਵਪੂਰਨ ਹੈ ਔਰ ਬਿਕਰਮ ਮਜੀਠੀਆ ਦੀ ਅਗਰ ਜ਼ਮਾਨਤ ਹੋ ਗਈ ਤੇ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਇੱਕ ਨਵਾਂ ਐਂਗਲ ਕੱਲ ਜੁੜੇਗਾ। ਸੋ ਬਹੁਤ ਮਹੱਤਵਪੂਰਨ ਦਿਨ ਹੈ ਜਿਹੜਾ ਕੱਲ ਦਾ। ਔਰ ਮੈਂ ਇਹ ਵੀ ਦੱਸ ਦਵਾਂ, ਜਿਹੜਾ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ, ਉਹਦੇ ਮਾਮਲੇ ਦੇ ਵਿੱਚ ਵੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਔਰ ਅਗਲੇ ਕੁਝ ਦਿਨਾਂ 'ਚ, ਸੋ 12 ਨਵੰਬਰ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਕਿਹਾ। ਸੋ ਉਹਦੇ ਘਰ ਦੇ ਬਾਹਰ ਨੋਟਿਸ ਵੀ ਜਿਹੜਾ ਅਦਾਲਤ ਦਾ ਲੱਗ ਗਿਆ। ਸੋ ਅਗਰ 12 ਨਵੰਬਰ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਨਹੀਂ ਪੇਸ਼ ਹੁੰਦਾ ਅਦਾਲਤ 'ਚ ਤੇ ਉਹਨੂੰ ਭਗੌੜੇ ਕੀਤੇ ਜਾਣ ਦੀ ਕਾਰਵਾਈ ਵੀ ਹੋ ਸਕਦੀ ਹੈ। ਸੋ ਹਰਮੀਤ ਸਿੰਘ ਪਠਾਨ ਮਾਜਰਾ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ, ਉਹਦੇ ਬਾਰੇ ਵੀ ਜਿਹੜਾ ਹੈ ਇਹ ਬਹੁਤ ਵੱਡਾ ਜਿਹੜਾ ਇਹ ਮੋੜ ਉਹਦੇ ਕੇਸ 'ਚ ਸਾਡੇ ਸਾਹਮਣੇ ਆਇਆ। ਸੋ ਪਠਾਨ ਮਾਜਰਾ ਹਜੇ ਵੀ ਫਰਾਰ ਹੈ ਔਰ punjab police ਨੂੰ ਉਹ ਦੇਸ਼ ਦੇ ਵਿੱਚੋਂ ਵੀ ਕਿਤੋਂ ਨਹੀਂ ਲੱਭਿਆ। ਬਹੁਤ ਛਾਪੇਮਾਰੀ punjab police ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੀਤੀ ਹੈ। ਬਾਕੀ ਹੁਣ ਵੇਖਦੇ ਹਾਂ ਪਠਾਨ ਮਾਜਰਾ 12 ਨਵੰਬਰ ਤੱਕ ਪੇਸ਼ ਹੁੰਦਾ ਹੈ ਜਾਂ ਨਹੀਂ।
ਸੋ ਡੱਲਾ ਜੀ, ਅੱਗੇ ਗੱਲ ਰਾਜਾ ਵੜਿੰਗ ਦੀ ਕਰ ਲਈਏ ਤਾਂ ਰਾਜਾ ਵੜਿੰਗ ਦੇ ਮਾਮਲੇ ਦੇ ਵਿੱਚ ਵੀ ਤਾਜ਼ਾ ਅਪਡੇਟ ਸਾਂਝੇ ਕਰਿਓ। ਕਹਿੰਦੇ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਕਹਿੰਦੇ ਬਹੁਤ ਵੱਧ ਗਈਆਂ ਨੇ। ਔਰ ਇਹਦੇ ਨਾਲ ਨਾਲ ਹੀ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰੀਏ ਤਾਂ ਤਰਨਤਾਰਨ ਜ਼ਿਮਨੀ ਚੋਣ ਦੇ ਵੀ ਜਿਹੜੀ ਪੂਰੀ ਟੱਕਰ ਦੀ ਲੜਾਈ ਚੱਲ ਰਹੀ ਆ, ਉਹਦੇ ਵੀ ਖੁਲਾਸੇ ਜ਼ਰੂਰ ਸਾਂਝੇ ਕਰਿਓ।
ਦੇਖੋ, ਰਾਜਾ ਵੜਿੰਗ ਦੇ ਵਕੀਲ ਉਹ ਪੇਸ਼ ਹੋਏ ਸੀ ਐਸਸੀ ਕਮਿਸ਼ਨ ਦੇ ਅੱਗੇ ਔਰ ਉਹ ਆਪਣਾ ਲਿਖਤੀ ਜਵਾਬ ਦੇ ਕੇ ਆਏ ਨੇ ਰਾਜਾ ਵੜਿੰਗ ਦੇ ਵੱਲੋਂ। ਰਾਜਾ ਵੜਿੰਗ ਆਪਣੇ ਵਕੀਲ ਦੇ ਜ਼ਰੀਏ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਪੇਸ਼ ਹੋਏ। ਉਧਰ ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਵੱਲੋਂ ਵੀ, ਰਾਜਾ ਵੜਿੰਗ ਦੀ ਧਿਰ ਵੱਲੋਂ ਵੀ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਉਹਨਾਂ ਨੂੰ ਵਿਦੇਸ਼ ਦੇ ਨੰਬਰਾਂ ਤੋਂ ਧਮਕੀ ਮਿਲੀ ਹੈ। ਸੋ ਟੈਲੀਫੋਨ ਤੇ ਰਾਜਾ ਵੜਿੰਗ ਨੂੰ ਵੀ ਧਮਕੀ ਮਿਲੀ ਹੈ ਔਰ ਪਾਕਿਸਤਾਨ ਦੇ ਵਿੱਚ ਕੁਝ ਲੋਕ ਬੈਠੇ ਨੇ, ਉਹਨਾਂ ਦਾ ਜ਼ਿਕਰ ਰਾਜਾ ਵੜਿੰਗ ਦੇ ਮਾਮਲੇ ਦੇ ਵਿੱਚ ਆ ਰਿਹਾ। ਸੋ ਹਾਲਾਂਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਾ ਵੜਿੰਗ ਲਗਾਤਾਰ ਚੋਣ ਪ੍ਰਚਾਰ ਦੇ ਦੌਰਾਨ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਨਿਸ਼ਾਨੇ ਤੇ ਲੈ ਰਹੇ ਸੀ ਔਰ ਖਾਲਿਸਤਾਨੀ ਵਿਰੋਧੀ ਗੱਲ ਲਗਾਤਾਰ ਕਰ ਰਹੇ ਸੀ ਔਰ ਉਹ ਵੋਟਰਾਂ ਨੂੰ ਅਪੀਲ ਕਰ ਰਹੇ ਸੀ ਵੀ ਤੁਹਾਨੂੰ ਹਿੰਦੁਸਤਾਨ ਚਾਹੀਦਾ ਹੈ ਜਾਂ ਖਾਲਿਸਤਾਨ ਚਾਹੀਦਾ ਹੈ, ਤੁਸੀਂ ਫਤਵਾ ਦਿਓ। ਇਸ ਤਰੀਕੇ ਦੀ ਸੰਕੇਤਕ ਗੱਲਾਂ, ਖਾਲਿਸਤਾਨ ਦੇ ਵਿਰੋਧ ਸਟੈਂਡ ਹੈ ਜਿਹੜਾ ਰਾਜਾ ਵੜਿੰਗ ਦਾ, ਉਹ ਖੁੱਲ੍ਹ ਕੇ ਨਜ਼ਰ ਆਇਆ ਤਰਨਤਾਰਨ ਦੇ ਵਿੱਚ। ਪਰ ਜਿਹੜੀ FIR Raja Warring ਦੇ ਉੱਤੇ ਵੀ ਹੋਈ ਹੈ, ਬੂਟਾ ਸਿੰਘ ਦੇ ਪਰਿਵਾਰਕ ਮੈਂਬਰ ਵੱਲੋਂ ਜਿਹੜੀ ਕਰਾਈ ਗਈ ਹੈ, ਉਹਨਾਂ ਦੇ ਪੁੱਤ ਵੱਲੋਂ ਕਰਾਈ ਗਈ ਹੈ। ਔਰ ਸਵਾਲ ਇਹ ਹੈ ਮਨਦੀਪ ਜੀ ਕਿ ਰਾਜਾ ਵੜਿੰਗ ਨੇ ਜਿਸ ਤਰ੍ਹਾਂ ਨਾਲ ਇਸ ਮਾਮਲੇ ਦੇ ਵਿੱਚ ਟਿੱਪਣੀਆਂ ਕੀਤੀਆਂ, ਬੂਟਾ ਸਿੰਘ ਉਹਨਾਂ ਦੇ ਬਾਰੇ ਰੰਗ ਭੇਦ ਦੀਆਂ ਟਿੱਪਣੀਆਂ ਕੀਤੀਆਂ, ਰਾਜਾ ਵੜਿੰਗ ਇੱਕ ਤਰੀਕੇ ਨਾਲ ਸਿਆਸੀ ਉਲਝਾਹਟ 'ਚ ਫਸ ਗਏ। ਲਗਾਤਾਰ ਉਹਨਾਂ ਦੇ ਖਿਲਾਫ ਪ੍ਰੋਟੈਸਟ ਨੇ ਔਰ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਸਥਿਤੀ ਹੈ ਉਹ ਜ਼ਰੂਰ ਪ੍ਰਭਾਵਿਤ ਹੋਏਗੀ ਰਾਜਾ ਵੜਿੰਗ ਦੇ ਇਸ ਬਿਆਨ ਦੇ ਨਾਲ। ਮੇਰਾ ਇਹ ਮੰਨਣਾ ਹੈ ਕਿ ਜਦੋਂ ਕਿਸੇ ਭਾਈਚਾਰੇ ਦੇ ਲੀਡਰ ਦੇ ਖਿਲਾਫ ਇਸ ਤਰੀਕੇ ਦੀ ਰੰਗ ਭੇਦ ਦੀ ਟਿੱਪਣੀ ਕੀਤੀ ਜਾਂਦੀ ਹੈ, ਕਿਉਂਕਿ ਸਰਦਾਰ ਬੂਟਾ ਸਿੰਘ ਇੱਕ ਵੱਡੇ ਲੀਡਰ ਸੀ, ਪੜ੍ਹੇ ਲਿਖੇ ਸਿਆਣੇ ਲੀਡਰ ਸੀ, ਜਦੋਂ ਇੱਕ ਕਾਂਗਰਸ ਦਾ ਸਥਾਪਿਤ ਲੀਡਰ, MP, ਪ੍ਰਧਾਨ ਪਾਰਟੀ ਦਾ ਇਸ ਤਰ੍ਹਾਂ ਦੀ ਟਿੱਪਣੀ ਕਰਦਾ ਹੈ ਤੇ ਉਹਦਾ ਵੱਡਾ ਅਸਰ ਹਲਕੇ 'ਚ ਪੈਂਦਾ ਹੈ। ਹੁਣ ਜਿਸ ਤਰ੍ਹਾਂ ਦਾ ਵਿਵਾਦ ਬਣ ਗਿਆ, ਐਡਾ ਜ਼ਿਆਦਾ ਵਿਰੋਧ ਹੋ ਗਿਆ, ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਦੇ ਲਈ ਰਾਜਾ ਵੜਿੰਗ ਹੋਣਾਂ ਦੇ ਜਿਹੜਾ ਇਹ ਵਿਵਾਦ ਹੈ ਰਾਜਾ ਵੜਿੰਗ ਦਾ, ਕਾਂਗਰਸ ਦੇ ਲਈ ਇਹ ਨੁਕਸਾਨ ਵਾਲੀ ਗੱਲ ਹੈ। ਹੁਣ ਨੁਕਸਾਨ ਹੁੰਦਾ ਹੈ ਜਾਂ ਨਹੀਂ ਹੁੰਦਾ, ਉਹ ਤਾਂ ਵੋਟਾਂ ਤੋਂ ਬਾਅਦ ਪਤਾ ਲੱਗੂਗਾ ਕਿ ਕਿੰਨੇ ਪਰਸੈਂਟ ਵੋਟ ਕਾਂਗਰਸ ਨੂੰ ਵੱਧ ਪਈ ਜਾਂ ਘੱਟ ਪਈ ਜਾਂ ਕੀ ਸਥਿਤੀ ਹੈ ਕਾਂਗਰਸ ਦੀ। ਪਰ ਜੇ ਆਪਾਂ ਆਮ ਸਧਾਰਨ ਤਜਰਬੇ ਦੇ ਆਧਾਰ ਤੇ ਗੱਲ ਕਰੀਏ ਤੇ ਜਦੋਂ ਕਿਸੇ ਲੀਡਰ ਦੇ ਬਿਆਨ ਦੇ ਨਾਲ ਵਿਵਾਦ ਵੱਡਾ ਹੋ ਜੇ, ਸਾਰੀਆਂ ਧਿਰਾਂ ਉਹਦੇ ਉਲਟ ਖੜੀਆਂ ਹੋ ਜਾਣ ਤੇ ਲੋਕ ਮਨਾਂ ਤੇ ਉਹਦਾ ਅਸਰ ਪੈਂਦਾ ਹੈ। ਇਹਦੇ ਨਾਲ ਰਾਜਾ ਵੜਿੰਗ ਦੇ ਉੱਤੇ ਹੁਣ ਅਸਰ ਪਏਗਾ, ਕਾਂਗਰਸ ਪਾਰਟੀ ਤੇ ਨਾ ਪੱਖੀ ਅਸਰ ਪੈਣ ਦਾ ਖਦਸ਼ਾ ਬਹੁਤ ਵੱਡਾ ਹੈ। ਹੁਣ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਤੇ ਮਨਦੀਪ ਸਿੰਘ ਖਾਲਸਾ ਨੂੰ ਜਾਂ ਕਿਹੜੀ ਧਿਰ ਨੂੰ ਜ਼ਿਆਦਾ ਫਾਇਦਾ ਮਿਲਦਾ ਹੈ? sukhbir badal ਦੀ ਧਿਰ, ਆਮ ਆਦਮੀ ਪਾਰਟੀ ਦੀ ਧਿਰ ਔਰ ਪੁਨਰ ਸੁਰਜੀਤ akali dal ਔਰ ਬੀਜੇਪੀ। ਸੋ ਉੱਥੇ ਪਹਿਲਾਂ ਹੀ ਪੰਜ ਮੈਂਬਰੀ ਟੱਕਰ ਸੀ, ਉੱਥੇ ਪੰਜ ਕੋਣੀ ਟੱਕਰ ਸੀ, ਜਿੱਤਣਾ ਕਿਹਨੇ ਹੈ ਹਜੇ ਤੱਕ ਸਪਸ਼ਟ ਨਹੀਂ ਹੈ। ਹਾਲਾਂਕਿ ਅਮ੍ਰਿਤਪਾਲ ਸਿੰਘ ਦਾ ਫੈਕਟਰ ਬਹੁਤ ਵੱਡਾ ਹੈ, sukhbir badal ਦੀ ਧਿਰ ਦਾ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਰੰਧਾਵਾ ਆਜ਼ਾਦ ਗਰੁੱਪ ਦਾ ਸਮਰਥਨ ਹੈ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜਿਹੜਾ ਕਿਸੇ ਵੇਲੇ akali dal ਦਾ ਕੈਂਡੀਡੇਟ ਸੀ। ਸੋ ਸਮੀਕਰਨ ਕਈ ਨੇ, ਪਰ ਜਿੱਤਣ ਨੂੰ ਕੋਈ ਵੀ ਜਿੱਤ ਸਕਦਾ ਹੈ। ਆਮ ਆਦਮੀ ਪਾਰਟੀ ਵੀ ਜਿੱਤ ਸਕਦੀ ਹੈ, ਮਨਦੀਪ ਸਿੰਘ ਖਾਲਸਾ ਵੀ ਜਿੱਤ ਸਕਦਾ ਹੈ, sukhbir badal ਦਾ ਕੈਂਡੀਡੇਟ ਵੀ ਜਿੱਤ ਸਕਦਾ ਹੈ, ਕਾਂਗਰਸ ਦਾ ਕੈਂਡੀਡੇਟ ਵੀ ਜਿੱਤ ਸਕਦਾ ਹੈ।
ਕਹਿੰਦਾ ਕੋਈ ਨਹੀਂ, ਕਿਉਂਕਿ ਕੋਈ ਬੀਜੇਪੀ ਨੂੰ ਦੌੜ 'ਚ ਨਹੀਂ ਮੰਨਦਾ, ਪਰ ਜਿੱਤ ਬੀਜੇਪੀ ਦਾ ਕੈਂਡੀਡੇਟ ਵੀ ਸਕਦਾ। ਉਹ ਇਸ ਕਰਕੇ ਕਿ ਜਦੋਂ ਵੋਟਾਂ ਦਾ ਧਰੁਵੀਕਰਨ ਹੁੰਦਾ ਹੈ ਜਾਂ ਵੋਟਾਂ ਦੀ ਵੰਡ ਹੁੰਦੀ ਹੈ, ਕੋਈ ਧਿਰ, ਕਿਉਂਕਿ ਫੈਸਲਾ ਮੈਨੂੰ ਲੱਗਦਾ ਹੈ ਕਿ 2-4 ਹਜ਼ਾਰ ਵੋਟਾਂ ਦੇ ਫਰਕ ਨਾਲ ਹੀ ਤਰਨ ਤਾਰਨ ਦੇ ਵਿੱਚ ਹੋਣਾ, ਜਦੋਂ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਬੀਜੇਪੀ ਔਰ ਕਾਂਗਰਸ, ਇਹਨਾਂ ਦਾ ਵੋਟ ਬੈਂਕ, ਬੀਜੇਪੀ, ਕਾਂਗਰਸ ਔਰ ਆਮ ਆਦਮੀ ਪਾਰਟੀ, ਇਹਨਾਂ ਦਾ ਵੋਟ ਬੈਂਕ ਇੱਕ ਧਾਰਾ ਦਾ ਹੈ। ਤੇ ਜੇ ਫਿਰ ਕਾਂਗਰਸ ਦਾ ਰਾਜਾ ਵੜਿੰਗ ਇਸ ਤਰੀਕੇ ਦੀ ਭਾਸ਼ਣਬਾਜ਼ੀ ਕਰਦਾ ਹੈ ਤੇ ਕਾਂਗਰਸ ਨੂੰ ਪੈਣ ਵਾਲਾ ਵੋਟ ਅਗਰ ਸਵਿੰਗ ਹੋ ਕੇ ਜਾਂ ਆਪ ਵੱਲ ਚੱਲ ਗਿਆ ਜਾਂ ਬੀਜੇਪੀ ਵੱਲ ਚੱਲ ਗਿਆ, ਉਹ ਵੀ ਫਿਰ ਇੱਕ ਬਹੁਤ ਵੱਡੇ ਫਰਕ ਦਾ ਕਾਰਨ ਬਣ ਸਕਦਾ ਹੈ। ਪਰ ਹੁਣ ਇੱਕ ਜਿਹੜੀ ਨਵੀਂ ਗੱਲ ਨਾਲ ਦੱਸਦਾ ਕਿ ਅਮ੍ਰਿਤਪਾਲ singh ਦੇ ਖਿਲਾਫ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ, ਜਿਹੜਾ ਤੀਜੀ ਵਾਰ ਇਸ ਸਾਲ ਵਧਾਇਆ ਗਿਆ ਸੀ ਨੈਸ਼ਨਲ ਸਿਕਿਉਰਿਟੀ ਐਕਟ ਅਮ੍ਰਿਤਪਾਲ singh ਤੇ, ਉਹਦੇ ਖਿਲਾਫ ਅਮ੍ਰਿਤਪਾਲ singh ਦੀ ਧਿਰ ਸੁਪਰੀਮ ਕੋਰਟ ਪਹੁੰਚੀ ਹੈ। ਸੋ ਹੁਣ ਸੁਪਰੀਮ ਕੋਰਟ ਦੇ ਵਿੱਚ ਉਹ ਇਹ ਗੱਲ ਚੈਲੰਜ ਕਰਨਗੇ ਕਿ ਅਮ੍ਰਿਤਪਾਲ singh ਤੇ ਦਰਜ ਕੀਤਾ ਗਿਆ ਨੈਸ਼ਨਲ ਸਿਕਿਉਰਿਟੀ ਐਕਟ ਹਟਾਇਆ ਜਾਵੇ ਔਰ ਅਮ੍ਰਿਤਪਾਲ singh ਦੀ ਰਿਹਾਈ ਕੀਤੀ ਜਾਵੇ। ਹੁਣ ਉਹ ਸੁਪਰੀਮ ਕੋਰਟ 'ਚ ਮਾਮਲਾ ਕਦੋਂ ਸੁਣਵਾਈ ਤਹਿਤ ਆਉਂਦਾ ਹੈ ਤੇ ਸੁਪਰੀਮ ਕੋਰਟ ਉਹਦੇ ਤੇ ਕੀ ਕੋਈ ਹਿਸਟੋਰੀਕਲ ਵਰਡਿਕਟ ਦਿੰਦੀ ਹੈ, ਕੋਈ ਇਤਿਹਾਸਕ ਫੈਸਲਾ ਸੁਣਾਉਂਦੀ ਹੈ, ਇਹਦਾ ਵੀ ਸਾਨੂੰ ਹਾਲ ਦੀ ਘੜੀ ਇੰਤਜ਼ਾਰ ਕਰਨਾ ਪਏਗਾ। ਪਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਜੋੜਦਾ ਕਿ ਅਮ੍ਰਿਤਪਾਲ ਦੀ ਧਿਰ ਵੱਲੋਂ ਮਨਦੀਪ singh ਖਾਲਸਾ ਦਾ, ਪੁਨਰ ਸੁਰਜੀਤ akali dal ਵੱਲੋਂ ਮਨਦੀਪ singh ਖਾਲਸਾ ਦਾ, ਸਿਮਰਨਜੀਤ singh ਮਾਨ ਵੱਲੋਂ ਮਨਦੀਪ singh ਖਾਲਸਾ ਦਾ ਸਮਰਥਨ ਕੀਤਾ ਗਿਆ ਔਰ ਸਾਰੀਆਂ ਧਿਰਾਂ ਦਾ ਆਪਣਾ ਪੱਕਾ ਵੋਟ ਬੈਂਕ ਹੈ। ਇਹ ਗੱਲ ਬਹੁਤ ਮਹੱਤਵਪੂਰਨ ਹੈ। ਅਗਰ ਆਮ ਆਦਮੀ ਪਾਰਟੀ ਆਪਣੇ ਸੰਗਠਨ ਦੇ ਜ਼ਰੀਏ ਆਪਣੇ ਵੋਟ ਬੈਂਕ ਦਾ ਦਾਅਵਾ ਕਰ ਰਹੀ ਹੈ, akali dal ਅਗਰ ਆਪਣੇ ਸੰਗਠਨ ਦੇ ਜ਼ਰੀਏ ਵੋਟ ਦਾ ਦਾਅਵਾ ਕਰ ਰਿਹਾ ਹੈ, ਤੇ ਬੀਜੇਪੀ ਵੀ ਅਗਰ ਇਹ ਦਾਅਵੇ ਕਰ ਰਹੀ ਹੈ ਕਿ ਸਾਡਾ ਸੰਗਠਨ ਜ਼ਮੀਨੀ ਪੱਧਰ ਤੱਕ ਹੈ, ਪਿੰਡ-ਪਿੰਡ ਹੈ, ਤੇ ਫਿਰ ਇਹ ਧਿਰਾਂ, ਮਨਦੀਪ singh ਖਾਲਸਾ ਦੀ ਧਿਰ ਨੂੰ ਵੀ ਤੁਸੀਂ ਕਮਜ਼ੋਰ ਨਹੀਂ ਮੰਨ ਸਕਦੇ। ਮਨਦੀਪ singh ਖਾਲਸਾ ਭਾਵੇਂ ਨਵਾਂ ਕੈਂਡੀਡੇਟ ਹੈ, ਸਭ ਤੋਂ ਛੋਟੀ ਉਮਰ ਦਾ ਕੈਂਡੀਡੇਟ ਹੈ ਜਿਹੜੇ ਮੁੱਖ ਕੈਂਡੀਡੇਟ ਨੇ ਉਹਨਾਂ ਦੇ ਵਿੱਚੋਂ, ਤੇ ਉਹ panthak ਏਜੰਡੇ ਤੇ ਅੱਗੇ ਵਧ ਰਹੇ ਨੇ। ਔਰ ਇਹ ਮੁੱਦਾ ਉੱਥੇ ਉਹਨਾਂ ਨੇ ਵੱਡਾ ਕੀਤਾ ਕਿ ਵਾਰਿਸ punjab ਜਥੇਬੰਦੀ ਦੇ ਨੌਜਵਾਨਾਂ ਵੱਲੋਂ ਜਿਹੜੇ ਕੈਂਪ ਲਾਏ ਗਏ ਹੜ੍ਹ ਪੀੜਤਾਂ ਦੀ ਮਦਦ ਲਈ ਉਹ, ਤੇ ਇਹਦੇ ਨਾਲ ਨਾਲ ਅਮ੍ਰਿਤਪਾਲ singh ਦੀ ਫੰਡ ਦੇ ਜਿਹੜਾ ਐਮਪੀ ਲੈਡਸ ਫੰਡ ਹੈ, ਉਹਨੂੰ ਨਾ ਵੰਡਣ ਦਿੱਤਾ ਜਾਣਾ, ਇਹਨੂੰ ਵੀ ਉਹ ਬਹੁਤ ਵੱਡਾ ਮੁੱਦਾ ਬਣਾ ਰਹੇ ਨੇ ਬਾਕੀ panthak ਮੁੱਦਿਆਂ ਦੇ ਨਾਲ ਨਾਲ। ਸੋ ਇਸ ਕਰਕੇ ਇਹ ਦੇਖਣਾ ਬਹੁਤ ਦਿਲਚਸਪ ਰਹੇਗਾ ਕਿ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਉਹਦੇ ਵਿੱਚ ਲੋਕ ਕਿਹੜੇ ਮੁੱਦੇ ਨੂੰ ਵੱਡਾ ਮੰਨਦੇ ਨੇ, ਕਿਉਂਕਿ ਜਦੋਂ 2024 ਦੀਆਂ ਵੋਟਾਂ ਪਈਆਂ, ਅਮ੍ਰਿਤਪਾਲ singh ਖੁਦ ਕੈਂਡੀਡੇਟ ਸੀਗੇ ਔਰ ਅਮ੍ਰਿਤਪਾਲ ਦੀ ਹਵਾ ਐਡੀ ਚੰਗੀ ਚੱਲੀ ਕਿ ਫਰੀਦਕੋਟ ਤੱਕ ਵੀ panthak ਧਿਰਾਂ ਇੱਕ ਆਜ਼ਾਦ ਕੈਂਡੀਡੇਟ ਵੱਲ ਸਮਰਪਿਤ ਹੋਈਆਂ।
ਹੁਣ ਤਰਨ ਤਾਰਨ 'ਚ ਕੀ ਸਾਰੇ panthak ਵੋਟਰ ਆਜ਼ਾਦ ਕੈਂਡੀਡੇਟ ਮਨਦੀਪ singh ਵੱਲ ਰੁਝਾਨ ਕਰਨਗੇ ਜਾਂ ਉਹਨਾਂ ਦੇ ਜ਼ਿਹਨ 'ਚ ਹੋਰ ਮੁੱਦੇ ਵੀ ਹੋਣਗੇ? ਉਹਨਾਂ ਦੇ ਜ਼ਿਹਨ 'ਚ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਮੁੱਦੇ, ਹੜ੍ਹਾਂ ਨਾਲ ਸੰਬੰਧਿਤ ਮੁੱਦੇ, panthak ਮਸਲੇ, ਪੰਜ ਮੈਂਬਰੀ ਕਮੇਟੀ ਨਾਲ ਜੁੜੇ ਮੁੱਦੇ, ਸਿਮਰਨਜੀਤ singh ਮਾਨ ਨਾਲ ਜੁੜੇ ਮੁੱਦੇ, ਰਾਜਾ ਵੜਿੰਗ ਦੀ ਬਿਆਨਬਾਜ਼ੀ, ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਮੁੱਦੇ, ਇਹ ਤਮਾਮ ਪਹਿਲੂ। ਸੋ ਜਿਹੜਾ ਵੋਟਰ ਹੈ ਮਨਦੀਪ ਜੀ, ਉਹ ਇੱਕ ਇੱਕ ਪੱਖ ਵਿਚਾਰ ਕੇ ਐਤਕੀ ਵੋਟ ਕਰਨ ਜਾਊਗਾ। ਇਹੀ ਕਾਰਨ ਹੈ ਹਜੇ ਵੀ ਕਿਸੇ ਦੀ ਵੀ ਇੱਕ ਪਾਸੜ ਹਵਾ ਸ਼ਹਿਰ 'ਚ ਨਹੀਂ ਸੁਣਨ ਨੂੰ ਮਿਲ ਰਹੀ। ਔਰ ਮੇਰਾ ਇਹ ਮੰਨਣਾ ਹੈ ਕਿ ਦੋਵੇਂ ਸੱਤਾਧਾਰੀ ਧਿਰਾਂ, ਆਮ ਆਦਮੀ ਪਾਰਟੀ ਔਰ ਵਾਰਿਸ punjab ਦੇ, ਕਿਉਂਕਿ ਐਮਪੀ ਅੰਮ੍ਰਿਤਪਾਲ singh, ਇਹ ਦੋਵੇਂ ਸੱਤਾਧਾਰੀ ਧਿਰਾਂ ਦੇ ਨਾਲ ਮੁਕਾਬਲਾ ਹੈ ਬਾਕੀ ਧਿਰਾਂ ਦਾ, ਕਿਉਂਕਿ ਦੋ ਧਿਰਾਂ ਇਹੋ ਜਿਹੀਆਂ ਨੇ ਜਿਹੜੀਆਂ ਸੱਤਾ 'ਚ ਨੇ। ਅੰਮ੍ਰਿਤਪਾਲ ਐਮਪੀ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਹਨਾਂ ਦੇ ਡਾਕਟਰ ਕਸ਼ਮੀਰ singh ਦੁਨੀਆ ਤੋਂ ਗਏ ਸੀ। ਇਸ ਕਰਕੇ ਬੜੀ ਮਹੱਤਵਪੂਰਨ ਹੈ ਇਸ ਹਲਕੇ ਦੇ ਲੋਕਾਂ ਦੀ ਵੋਟ ਕਿ ਉਹ ਕਿਹਨੂੰ ਵੋਟ ਪਾਉਂਦੇ ਨੇ, ਔਰ ਇਸ ਵੋਟ ਦੇ ਟ੍ਰੈਂਡ ਨੇ ਬਹੁਤ ਸਿਆਸੀ ਖੌਰੂ punjab 'ਚ ਪਾਉਣਾ ਹੈ। 27 ਤਾਂ ਚਲੋ ਹਜੇ ਦੂਰ ਹੈ, ਹਜੇ 1 ਸਾਲ 3-4 ਮਹੀਨੇ ਪਏ ਨੇ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਜਿਹੜਾ ਇੱਥੋਂ ਜਿੱਤਿਆ ਉਹੀ 27 'ਚ ਜਿੱਤੂਗਾ, ਪਰ 27 ਦੇ ਲਈ ਫਰਕ ਬਹੁਤ ਪਊਗਾ, ਇੱਕ ਟ੍ਰੈਂਡ ਸੈੱਟ ਹੋ ਜਾਂਦਾ ਕਈ ਵਾਰੀ। ਸੋ ਇਸ ਪੱਖੋਂ ਬੜਾ ਮਹੱਤਵਪੂਰਨ ਹੈ ਜਿਹੜਾ ਅੱਜ ਦਾ VOTING pattern ਹੈ, 11 ਨਵੰਬਰ ਵਾਲਾ, ਵੋਟਾਂ ਪੈਣੀਆਂ ਜਦੋਂ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੀ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।